ਜਿਹੜੇ ਹੋ ਗਏ ਦਾਰੂ ਦੇ ਆਦੀ, ਜਿਹੜੇ ਦਾਰੂ ਛੱਡ ਹੀ ਨਹੀਂ ਸਕਦੇ, ਪਰ ਜਦੋਂ ਦਾਰੂ ਪੀਣ ਤੋਂ ਬਾਅਦ ਸਵੇਰ ਹੁੰਦੀ ਆ ਤੇ ਸਵੇਰ ਵੇਲੇ ਕਹਿੰਦੇ ਨੇ ਅੱਜ ਆਪਾਂ ਦਾਰੂ ਨਹੀਂ ਪੀਣੀ, ਦਾਰੂ ਨਹੀਂ ਪੀਣੀ। ਉਹ ਸਾਰਾ ਦਿਨ ਲੰਘਾਉਂਦੇ ਨੇ, ਤਕਰੀਬਨ ਚਾਰ ਕੁ ਵਜੇ ਜਾ ਕੇ ਉਹਨਾਂ ਦੇ ਇਹੋ ਜਿਹੇ ਕੀੜੇ ਉੱਠਦੇ ਨੇ, ਇਹੋ ਜਿਹੇ ਕੀੜੇ ਉੱਠਦੇ ਨੇ ਤੇ ਉਹ ਸਮੈਲਾਂ ਨਾਲ ਹੀ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਨੇੜੇ ਨੇੜੇ ਦਾਰੂ ਫਿਰਦੀ ਹੈ ਤੇ ਆਪਾਂ ਜਲਦੀ ਜਲਦੀ ਦਾਰੂ ਪੀ ਲਈਏ। ਦਾਰੂ ਪੀਂਦੇ ਨੇ, ਫਿਰ ਘਰੇ ਜਾ ਕੇ ਕਲੇਸ਼ ਕਰਦੇ ਨੇ। ਅੱਜ ਆਪਾਂ ਉਹ ਕਲੇਸ਼ ਹੀ ਖਤਮ ਕਰ ਦੇਣਾ। ਕਿਉਂ? ਕਿਉਂਕਿ ਉਹ ਦਾਰੂ ਹੀ ਨਹੀਂ ਪੀਣਗੇ। ਕਿਵੇਂ ਨਹੀਂ ਪੀਣਗੇ? ਥੋੜ੍ਹਾ ਜਿਹਾ ਉਹਨਾਂ ਦਾ ਆਪਦਾ ਮਨ ਕਰਨਾ ਚਾਹੀਦਾ ਤੇ ਥੋੜ੍ਹਾ ਜਿਹਾ ਫੈਮਿਲੀ ਉਹਨਾਂ ਦੀ ਸਪੋਰਟ ਕਰੇ ਤਾਂ ਦਾਰੂ ਨਹੀਂ ਪੀਣਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਲੈਣੀ ਹੈ ਟਰੇਆਂ। ਫੁੱਟ ਬਾਈ ਫੁੱਟ ਦੀ ਟਰੇ ਹੋਣੀ ਚਾਹੀਦੀ ਆ, ਤਕਰੀਬਨ ਡੇਢ ਤੋਂ ਦੋ ਇੰਚ ਦੀ ਡੂੰਘਾਈ 'ਚ ਪਲੇਟ ਹੋਣੀ ਚਾਹੀਦੀ ਆ। ਇੱਕ ਇੱਦਾਂ ਦੀਆਂ ਪਲੇਟਾਂ ਬਣਵਾ ਲਓ ਜਾਂ ਮਾਰਕੀਟ ਵਿੱਚੋਂ ਮਿਲ ਜਾਂਦੀਆਂ ਨੇ। ਤੁਸੀਂ ਬਣਾ ਕੇ ਉਹ ਪਲੇਟਾਂ, ਪੰਜ ਪਲੇਟਾਂ ਲੈ ਲਓ, ਉਹਨਾਂ ਨੂੰ ਰੱਖ ਲਓ। ਉਸ ਤੋਂ ਬਾਅਦ ਲੈਣੀ ਹੈ ਮਿੱਟੀ। ਮਿੱਟੀ ਕਿਹੜੀ ਲੈਣੀ ਹੈ? ਜਿਹਤੇ ਕੋਈ ਰੇਹ ਸਪਰੇਅ ਨਹੀਂ ਕੀਤਾ ਗਿਆ, ਜਿਵੇਂ ਟਿੱਬੇ ਦੀ ਮਿੱਟੀ ਹੋ ਗਈ, ਇੱਦਾਂ ਦੀ ਮਿੱਟੀ ਲਓ। ਉਹ ਥੋੜ੍ਹੀ ਦੋ ਚਾਰ ਦਿਨ ਉਹਨੂੰ ਗਿੱਲੀ ਕਰੋ, ਜਿਹੜੀ ਪੰਜ ਟਰੇਆਂ 'ਚ ਪੈ ਜਾਵੇ ਇੰਨੀ ਕੁ ਮਿੱਟੀ ਗਿੱਲੀ ਕਰੋ। ਦੋ ਚਾਰ ਦਿਨ ਇੱਦਾਂ ਗਿੱਲੀ ਕਰਨ ਤੋਂ ਬਾਅਦ ਉਹਨੂੰ ਟਰੇਆਂ ਦੇ ਵਿੱਚ ਭਰ ਦਿਓ, ਇੱਕ ਤਹਿ ਭਰ ਦਿਓ। ਯਾਨੀ ਕਿ ਜੇ ਤੁਹਾਡੇ ਕੋਲ ਪਲੇਟ ਹੈਗੀ ਹੈ ਦੋ ਇੰਚ ਦੀ ਤੇ ਤਾਂ ਤੁਸੀਂ ਡੇਢ ਇੰਚ ਮਿੱਟੀ ਪਾ ਦਿਓ। ਮਿੱਟੀ ਪਾਉਣ ਤੋਂ ਬਾਅਦ ਉਹਦੇ 'ਤੇ ਕਣਕ ਪਾਉਣੀ ਆ। ਕਣਕ ਉਹ ਪਾਉਣੀ ਜਿਹੜੀ ਦੋ ਸਾਲ ਪੁਰਾਣੀ ਹੋਵੇ। ਕਣਕ ਦੀ ਤਹਿ ਬਣਾ ਕੇ ਸਾਰੀ ਉਹਦੇ 'ਤੇ ਪਾ ਦਿਓ। ਉਹਦੇ ਬਾਅਦ 'ਚ ਪਾ ਦਿਓ ਇੱਕ ਅੱਧੀ ਇੰਚ ਦੀ ਮਿੱਟੀ। ਪੂਰੀ ਬਰਾਬਰ ਹੋ ਗਈ, ਉਹਦੇ 'ਚ ਪਾਣੀ ਦਾ ਛਿੜਕਾਅ ਕਰ ਦਿਓ। ਚੌਦਾਂ ਦਿਨਾਂ ਤੱਕ, ਜਦੋਂ ਚੌਦਾਂ ਦਿਨ ਦੀ ਕਣਕ ਹੋ ਜਾਂਦੀ ਆ, ਉਹਨੂੰ ਪੱਟੋ। ਤੇਰਾਂ ਦਿਨ ਤੋਂ ਚੌਦਾਂ ਦਿਨ ਤੱਕ ਉਹਨੂੰ ਪੱਟੋ, ਪੱਟ ਕੇ ਧੋ ਕੇ ਉਹਦਾ ਜੂਸ ਕੱਢ ਕੇ ਪੀਵੋ, ਜਾਣੀ ਕਿ ਵੀਟ ਗ੍ਰਾਸ, ਵੀਟ ਗ੍ਰਾਸ ਹੋ ਜਾਂਦੀ ਆ, ਉਹਦਾ ਜੂਸ ਪੀਣਾ ਗਾ ਦਸ ਤੋਂ ਲੈ ਕੇ ਪੰਜਾਹ ਐਮ ਐਲ ਤੱਕ ਤੁਸੀਂ ਡੇਲੀ ਪੀਣਾ ਗਾ। ਜਿਹੜੇ ਵੀਰੇ ਇਹਦੇ ਆਦੀ ਹੋ ਗਏ ਨੇ, ਕੋਈ ਵੀ ਪੀ ਸਕਦਾ, ਐਨਰਜੀ ਵਾਸਤੇ ਵੀ ਪੀ ਸਕਦੇ ਹੋ ਤੇ ਇਹ ਲਗਾਤਾਰ ਪੀਣਾ ਗਾ। ਤੁਸੀਂ ਦੇਖੋਗੇ ਤੁਹਾਨੂੰ ਭਾਲ ਹੀ ਨਹੀਂ ਉੱਠੂਗੀ ਦਾਰੂ ਦੀ। ਜੇ ਫਿਰ ਵੀ ਉੱਠਦੀ ਰਹਿੰਦੀ ਹੈ ਭਾਲ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਨੂੰ ਇਹਦਾ ਹੱਲ ਹੋਰ ਵੀ ਦੱਸਾਂਗੇ ਤੇ ਹੋ ਸਕਦਾ ਤੁਹਾਡੇ ਤੁਸੀਂ ਤੁਹਾਡੇ ਤੱਕ ਵਿਜ਼ਿਟ ਵੀ ਕਰੀਏ ਅਸੀਂ ਵੀ ਤੁਸੀਂ ਦਾਰੂ ਬਿਲਕੁਲ ਹੀ ਖਤਮ ਕਰ ਦਵੋ, ਮਤਲਬ ਕਿ ਪੀਣੋਂ ਹਟ ਜਾਵੋ, ਖਤਮ ਕਰ ਦਵੋ ਨਹੀਂ, ਠੇਕੇ ਤੋਂ ਖਤਮ ਕਰ ਦਵੋ, ਪੀਣੋਂ ਹਟ ਜਾਵੋ, ਤੁਹਾਨੂੰ ਕੋਈ ਜ਼ਰੂਰਤ ਨਹੀਂ ਪੈਂਦੀ। ਪਰ ਥੋੜ੍ਹੀ ਸਪੋਰਟ ਤੁਹਾਡੀ ਬਣਦੀ ਆ, ਦਾਰੂ ਜ਼ਰੂਰ ਛੱਡਿਓ। ਧੰਨਵਾਦ।